ਹਾਂਜੀ, ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
Sir sir sir.
ਮੈਂ ਕਿਹਾ ਕੀ ਉਹਦਾ ਨਾਂ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ, ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ ਨੇ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ, ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ ਹਾਂਜੀ, ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
Sir sir sir.
ਮੈਂ ਕਿਹਾ ਕੀ ਉਹਦਾ ਨਾਂ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ, ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ ਨੇ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ, ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ।